ਜ਼ਿਲ੍ਹਾ ਗੁਰਦਾਸਪੁਰ ਦੀ ਸਭ ਤੋਂ ਵੱਡੀ ਦਾਣਾ ਮੰਡੀ ਬਟਾਲਾ ਵਿਖੇ ਇਸ ਸੀਜ਼ਨ ਝੋਨੇ ਦੀ ਫਸਲ ਦੀ ਆਮਦ ਵਿੱਚ ਕਟੌਤੀ ਹੋਵੇਗੀ। ਕਿਸਾਨਾਂ ਦੀ ਫਸਲ ਦਾ ਝਾੜ ਵੀ ਇਸ ਵਾਰ ਘਟਿਆ ਅਤੇ ਕੁਆਲਿਟੀ ਦਾ ਵੀ ਫਰਕ ਪਿਆ। ਜਾਣਕਾਰੀ ਦੇ ਮੁਤਾਬਕ ਪੰਦਰਾਂ ਫੀਸਦੀ ਤੋਂ ਜ਼ਿਆਦਾ ਫਸਲ ਇਸ ਵਾਰ ਮੰਡੀ ਦੇ ਵਿੱਚ ਨਹੀਂ ਆਏਗੀ, ਇਹ ਕਹਿਣਾ ਹੈ ਮੰਡੀ ਬੋਰਡ ਦੇ ਅਧਿਕਾਰੀ ਪਰਮਜੀਤ ਸਿੰਘ ਦਾ। ਪੰਜਾਬ ਸਰਕਾਰ ਵੱਲੋਂ ਅੱਜ ਤੋਂ ਸਰਕਾਰੀ ਖਰੀਦ ਦਾ ਐਲਾਨ ਕਰ ਦਿੱਤਾ ਗਿਆ ਅਤੇ ਅੱਜ ਕੋਈ ਵੀ ਕਿਸਾਨ ਅਗਰ ਆਪਣੀ ਫਸਲ ਲੈ ਕੇ ਮੰਡੀ ਦੇ ਵਿੱਚ ਵੇਚਣ ਲਈ ਆਉਂਦਾ ਹੈ ਤੇ ਪੰਜ ਖਰੀਦ ਏਜੰਸੀਆਂ ਉਸ ਦੀ ਫਸਲ ਨੂੰ ਖਰੀਦਣਗੀਆਂ। ਮੰਡੀ ਅਫਸਰ ਨੇ ਕਿਹਾ ਕਿ ਮਹਿਕਮੇ ਦੇ ਵੱਲੋਂ ਪ੍ਰਬੰਧ ਮੁਕੰਮਲ ਕਰ ਲਿੱਤੇ ਗਏ ਨੇ। ਕਿਸਾਨਾਂ ਦੇ ਬੈਠਣ ਦੇ ਲਈ ਸ਼ੈੱਡ ਦਾ ਪ੍ਰਬੰਧ, ਪੀਣ ਵਾਲੇ ਪਾਣੀ ਦਾ ਪ੍ਰਬੰਧ ਅਤੇ ਇਸ ਤੋਂ ਇਲਾਵਾ ਹੋਰ ਵੀ ਸਾਰੇ ਪ੍ਰਬੰਧ ਮੁਕੰਮਲ ਕਰ ਲਿੱਤੇ ਗਏ ਨੇ। ਪਰ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਇਸ ਵਾਰ ਫਸਲ ਦਾ ਝਾੜ ਕਾਫੀ ਘਟੇਗਾ, ਕਿਉਂਕਿ ਬਟਾਲਾ ਦੀ ਮੰਡੀ ਅਧੀਨ ਆਉਂਦੇ ਡੇਰਾ ਬਾਬਾ ਨਾਨਕ, ਕਲਾਨੌਰ ਆਦਿ ਦੇ ਪਿੰਡਾਂ ਦੇ ਵਿੱਚ ਹੜ੍ਹਾਂ ਦੇ ਪਾਣੀ ਨੇ ਕਾਫੀ ਨੁਕਸਾਨ ਕੀਤਾ ਹੈ ਤੇ ਵਧੇਰੀ ਫਸਲ ਇਸ ਕਰਕੇ ਨੁਕਸਾਨੀ ਗਈ ਹੈ।
ਜਿੱਦਾਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਸੋਲਾਂ ਤਰੀਕ ਤੋਂ ਪੰਜਾਬ ਸਰਕਾਰ ਵੱਲੋਂ, ਮੁੱਖ ਮੰਤਰੀ ਸਾਹਿਬ ਵੱਲੋਂ ਮਤਲਬ ਜਿਹੜੇ ਹੁਕਮ ਨੇ ਖਰੀਦ ਦੇ, ਉਹ ਦੇ ਦਿੱਤੇ ਗਏ ਨੇ, ਪਰ ਅਜੇ ਬਟਾਲਾ ਮੰਡੀ 'ਚ ਜਿਹੜੀਆਂ ਪਰਮਲ ਦੀਆਂ ਢੇਰੀਆਂ ਨਹੀਂ ਕਿਸਾਨ ਲੈ ਕੇ ਆਏ। ਪੰਦਰਾਂ ਸੌ ਨੌਂ ਦੀ ਵੈਰਾਈਟੀ ਆ ਰਹੀ ਹੈ। ਬਾਕੀ ਖਰੀਦ ਦੇ ਪ੍ਰਬੰਧ ਜਿਹੜੇ ਮੁਕੰਮਲ ਨੇ, ਜ਼ਿਮੀਂਦਾਰਾਂ ਦੇ ਜਿਹੜੇ ਪ- ਆਪਣਾ ਮਾਰਕੀਟ ਕਮੇਟੀ ਵੱਲੋਂ ਪ੍ਰਬੰਧ ਹੁੰਦੇ, ਉਹ ਵੀ ਮੁਕੰਮਲ ਕਰ ਦਿੱਤੇ ਗਏ ਨੇ। ਜਿਹੜਾ ਵੀ ਕੋਈ ਕਿਸਾਨ ਆਪਣੀ ਢੇਰੀ ਪਰਮਲ ਦੀ ਲੈ ਕੇ ਆਉਂਦਾ ਹੈ, ਉਹਨੂੰ ਬੇਨਤੀ ਹੈ ਕਿ ਸੁਕਾ ਕੇ ਫਸਲ ਲਿਆਓ, ਮੋਇਸਚਰ ਜਿਹੜਾ ਮਾਰਕੀਟ ਕਮੇਟੀ ਦੇ ਮੋਇਸਚਰ ਤੋਂ ਕਢਾਓ ਤੇ ਆਪਣੀ ਫਸਲ ਦਾ ਪੂਰਾ ਮੁੱਲ ਪਾਓ।
ਹੜ੍ਹ ਵਾਲੇ ਇਲਾਕੇ ਸੀ ਉੱਥੇ ਕੀ ਆ ਰਹੀ ਉਹਨਾਂ ਦੇ ਕਿੱਦਾਂ ਦੇ
ਸਾਡੇ ਬਟਾਲਾ ਮੰਡੀ ਵਿੱਚ ਵੇਖੋ ਜੀ, ਡੇਰਾ ਬਾਬਾ ਬਲਾਕ ਤੋਂ ਵੀ ਕੁਝ ਮਾਲ ਆਉਂਦਾ ਹੈ। ਡੇਰਾ ਬਾਬਾ ਬਲਾਕ ਦੇ ਵਿੱਚ ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਹੈ। ਕਈ ਜ਼ਿਮੀਂਦਾਰਾਂ ਦਾ ਸੌ ਪਰਸੈਂਟ ਨੁਕਸਾਨ ਹੋਇਆ ਹੈ, ਕਿਸੇ ਦਾ ਪੰਜਾਹ, ਕਿਸੇ ਦਾ ਪਚੱਤਰ ਪਰਸੈਂਟ ਆ। ਜਿਹੜੀ ਉਥੋਂ ਫਸਲ ਜਿਹੜੀ ਆਏਗੀ, ਉਹ ਥੋੜੀ ਜਿਹੀ ਮੋਇਸਚਰ ਗੇਨ ਵਾਲੀ ਆਵੇਗੀ, ਕਿਉਂਕਿ ਅਜੇ ਤੱਕ ਉਥੋਂ ਤੋਂ ਪਾਣੀ ਜ਼ਮੀਨਾਂ ਚੋਂ ਨਹੀਂ ਉਤਰਿਆ ਜੀ।
ਕਿੱਦਾਂ ਦੇ ਪ੍ਰਬੰਧ ਰੱਖੇ?
ਮਾਰਕੀਟ ਕਮੇਟੀ ਬਟਾਲਾ ਵੱਲੋਂ ਜਿਹੜੇ ਸਰਕ- ਆਪਣੇ ਪਾਣੀ ਦੇ ਪ੍ਰਬੰਧ, ਲੈਬੋਰਟਰੀ ਬਲਾਕਸ ਦੇ, ਛਾਂ ਦੇ ਪ੍ਰਬੰਧ, ਸ- ਕਿਸਾਨਾਂ ਲਈ ਖਰੀਦ ਦੇ ਪ੍ਰਬੰਧ ਜਿਹੜੇ ਮੁਕੰਮਲ ਕਰ ਦਿੱਤੇ ਗਏ ਨੇ। ਕਿਸੇ ਵੀ ਕਿਸਾਨ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਹੀਂ ਆਉਣ ਦਿੱਤੀ ਜਾਏਗੀ। ਸਰਕਾਰ ਵੱਲੋਂ ਦਿੱਤੀਆਂ ਹੋਈਆਂ ਗਾਈਡਲਾਈਨਸ ਦੇ ਮੁਤਾਬਕ ਹਰ ਕਿਸਾਨ ਦਾ ਦਾਣਾ ਦਾਣਾ ਜਿਹੜਾ ਵਾ ਬਟਾਲਾ ਮੰਡੀ ਵਿੱਚ ਚੁੱਕਿਆ ਜਾਵੇ।
ਜਿਹੜੇ ਕਿਸਾਨ ਫਸਲ ਲੈ ਕੇ ਆ ਰਹੇ, ਉਹਨਾਂ ਵਾਸਤੇ?
ਹਰ ਕਿਸਾਨ ਨੂੰ ਇੱਕੋ ਹੀ ਬੇਨਤੀ ਹੈ ਕਿ ਫਸਲ ਸੁਕਾ ਕੇ ਲਿਆਓ ਤਾਂ ਜੋ ਤੁਹਾਨੂੰ ਫਸਲ ਦਾ ਪੂਰਾ ਮੁੱਲ ਮਿਲ ਸਕੇ, ਤੁਹਾਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਾ ਆਵੇ। ਸਤਾਰਾਂ ਪਰਸੈਂਟ ਨਮੀ ਵਾਲਾ ਝੋਨਾ ਜਿਹੜਾ ਸਰਕਾਰ ਖਰੀਦਦੀ ਹੈ, ਇਸ ਲਈ ਆਪਣੀ ਫਸਲ ਜਿਹੜੀ ਹੈ ਸੁਕਾ ਕੇ ਜ਼ਰੂਰ ਲਿਆਓ। ਇਸ ਵਕਤ ਸਰਕਾਰ ਦਾ ਜਿਹੜਾ ਪਰਮਲ ਦਾ ਰੇਟ ਹੈ, ਉਹ ਤੇਈ ਸੌ ਉਨਾਨਵੇਂ ਹੈ ਜੀ। ਬਾਕੀ ਇਸ ਵਕਤ ਪੰਦਰਾਂ ਸੌ ਨੌਂ ਦੀ ਵੈਰਾਈਟੀ ਆ ਰਹੀ ਹੈ, ਉਹਦਾ ਬੱਤੀ ਸੌ ਤੋਂ ਲੈ ਕੇ ਅਠਾਈ ਸੌ ਤੱਕ ਰੇਟ ਲੱਗ ਰਿਹਾ ਹੈ। ਪਹਿਲਾਂ ਕੁਝ ਦਿਨ ਪਹਿਲਾਂ ਮਤਲਬ ਸੈਂਤੀ ਸੌ ਤੱਕ ਵੀ ਵਿਕੀ ਹੈ। ਇਸ ਵਕਤ ਜਿਹੜਾ ਮਾਰਕੀਟ ਵਿੱਚ ਥੋੜਾ ਮੰਦਾ ਹੋਣ ਦੇ ਕਰਕੇ ਬੱਤੀ ਸੌ ਤੱਕ ਹੈ।
Star News Punjabi T V ਦੇ ਲਈ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.